6 ਤਰੀਕ ਨੂੰ ਮੈਨੂੰ ਇੱਕ ਸਿੰਘ ਵੀਰ ਮਿਲਿਆ ਬਾਹਰ, ਕਹਿੰਦਾ ਮੇਰੇ ਗਰੀਬੀ ਹੈ, ਗਰੀਬੀ ਕੱਟੀ ਜਾਊ ਗੁਰੂ। ਮੈਂ ਬਿਲਕੁਲ ਗੁਰੂ ਗਰੀਬੀ ਕੱਟਦਾ, ਗੁਰੂ ਤੇ ਭਿਖਾਰੀਆਂ ਨੂੰ ਰਾਜੇ ਬਣਾ ਦਿੰਦਾ। ਅਸੀਂ ਆਈਏ ਤੇ ਸਹੀ ਗੁਰੂ ਕੋਲ, ਉਹ ਭਾਵਨਾ ਲੈ ਕੇ, ਉਹ ਪਿਆਰ ਲੈ ਕੇ, ਉਹ ਸ਼ਰਧਾ ਲੈ ਕੇ। ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਅਨੰਦਪੁਰ ਸਾਹਿਬ ਸੰਗਤਾਂ ਨੂੰ ਤਾਰ ਰਹੇ ਨੇ, ਸੱਚ ਦਾ ਉਪਦੇਸ਼ ਦੇ ਰਹੇ ਨੇ। ਤੇ ਇੱਕ ਗਰੀਬੜਾ ਜਿਹਾ ਸਿੱਖ, ਤਨ ਤੇ ਨਾ ਸੁੰਦਰ ਕੱਪੜੇ ਐ, ਬਸਤਰ ਨੇ, ਨਾ ਕੋਈ ਲੱਗਦਾ ਵੀ ਜਿਵੇਂ ਕਿਸੇ ਬਹੁਤ ਹੀ ਮਾੜੀ ਹਾਲਤ 'ਚੋਂ ਆਇਆ, ਸਰੀਰ ਵੀ ਮਾੜਾ ਹੈ, ਜਾਪਦਾ ਐ ਕਿ ਇੱਕ ਦੋ ਟਾਈਮ ਦਾ ਪ੍ਰਸ਼ਾਦਾ ਵੀ ਪੂਰਾ ਨਹੀਂ ਹੁੰਦਾ। ਤੇ ਆ ਕੇ ਸਿੱਖਾਂ ਨੂੰ ਕਹਿੰਦਾ ਮੈਂ ਗੁਰੂ ਪਾਤਸ਼ਾਹ ਜੀ ਨੂੰ ਮਿਲਣਾ ਹੈ, ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮਿਲਣਾ ਹੈ। ਤੇ ਸਿੱਖ ਵੇਖ ਕੇ ਕਹਿਣ ਲੱਗੇ ਵੀ ਹੈ ਤੇ ਵਿਚਾਰਾ ਸਿੱਧਰਾ ਜਿਹਾ ਜਾਪਦਾ ਹੈ, ਕੋਈ ਗਰੀਬੜਾ ਜਿਹਾ ਜਾਪਦਾ ਹੈ। ਪਹਿਲਾਂ ਤੇ ਇਨਕਾਰ ਕੀਤਾ ਵੀ ਤੂੰ ਗੁਰੂ ਸਾਹਿਬ ਨੂੰ ਕੀ ਕਰਨਾ, ਤੂੰ ਭਾਈ ਮੱਥਾ ਟੇਕ ਤੇ ਲੰਗਰ ਛਕ। ਤੇ ਫਿਰ ਕਿਸੇ ਪਰਉਪਕਾਰੀ ਸਿੱਖ ਨੇ ਨਾ ਆਖਣ ਲੱਗਾ ਨਹੀਂ, ਇਹ ਭਾਵਨਾ ਲੈ ਕੇ ਆਇਆ, ਇਹ ਸ਼ਰਧਾ ਲੈ ਕੇ ਆਇਆ, ਇਹਦੇ ਤਨ ਦੇ ਕੱਪੜੇ ਨਾ ਵੇਖੋ, ਇਹਦੀ ਗਰੀਬੀ ਨਾ ਵੇਖੋ, ਇਹਦੇ ਮਨ ਦੀ ਭਾਵਨਾ ਵੇਖੋ, ਇਹਨੂੰ ਗੁਰੂ ਨਾਲ ਮਿਲਾ ਦਈਏ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਕੋਲ ਗਿਆ ਨਾ, ਸਤਿਗੁਰਾਂ ਨੂੰ ਮੱਥਾ ਟੇਕਿਆ ਵਾਰੀ ਸਿਰ, ਸਤਿਗੁਰ ਕਹਿੰਦੇ ਹਾਂ ਬਈ ਪੁਰਖਾ ਕਿੱਥੋਂ ਆਇਆ ਹੈ? ਆਖਣ ਲੱਗਾ ਜੀ ਮੈਂ ਪਹਾੜੀ ਰਿਆਸਤ ਕਟੌਚ ਚੋਂ ਆਇਆ। ਸਤਿਗੁਰ ਕਹਿੰਦੇ ਪੁਰਖਾ ਤੇਰਾ ਨਾਂ ਕੀ ਹੈ? ਆਖਣ ਲੱਗਾ ਜੀ ਨਾਂ ਤੇ ਮੇਰਾ ਹੈ ਹੰਸ ਰਾਮ, ਪਰ ਪਿੰਡ ਦੇ ਲੋਕੀ ਮੈਨੂੰ ਕਮਲਾ ਜਿਹਾ ਦੱਸਦੇ, ਹੰਸੂ ਹੰਸੂ ਕਹਿ ਛੱਡਦੇ ਆ। ਪਾਤਸ਼ਾਹ ਕਹਿੰਦੇ ਕਰਦਾ ਕੀ ਹੈ? ਪਾਤਸ਼ਾਹ ਘਰ ਵਿੱਚ ਬੜੀ ਗਰੀਬੀ ਹੈ, ਅੱਤ ਦੀ ਗਰੀਬੀ ਹੈ, ਪਰਿਵਾਰ ਨੇ ਪ੍ਰੇਰ ਕੇ ਤੁਹਾਡੇ ਕੋਲ ਘੱਲਿਆ ਕਿ ਜਾਓ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਸਾਹਿਬ ਦੇ ਘਰ ਜਾਓ, ਉੱਥੇ ਸਾਰਿਆਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ। ਪਾਤਸ਼ਾਹ ਮਾੜੀਆਂ ਮੋਟੀਆਂ ਕਵਿਤਾ ਗਾ ਲੈਣਾ ਤੇ ਪਿੰਡ ਦੇ ਲੋਕ ਮੈਨੂੰ ਕਹਿ ਛੱਡਦੇ ਹੰਸੂਆ ਸੁਣਾਈ ਕਵਿਤਾ, ਤੇ ਕਹਿੰਦੇ ਮੈਂ ਕਵਿਤਾ ਸੁਣਾਉਣਾ, ਕੋਈ 2-4 ਰੁਪਈਏ ਮੇਰੀ ਹੱਥ ਤੇ ਤਲੀ ਤੇ ਰੱਖ ਦਿੰਦਾ, ਮੇਰਾ ਗੁਜ਼ਾਰਾ ਚੱਲਦਾ ਜਾਂਦਾ ਹੈ। ਪਾਤਸ਼ਾਹ ਕਹਿੰਦੇ ਫਿਰ ਅੱਜ ਸੁਣਾਓ ਸਾਨੂੰ ਵੀ ਕੋਈ ਕਵਿਤਾ, ਕੋਈ ਰੱਬ ਦੀ ਗੱਲ ਸੁਣਾਓ ਕਵਿਤਾ ਦੇ ਰੂਪ ਵਿੱਚ। ਆਖਣ ਲੱਗਾ ਪਾਤਸ਼ਾਹ ਜੇ ਤੁਸੀਂ ਕਿਰਪਾ ਕਰੋ, ਤੁਹਾਡੀ ਰਹਿਮਤ ਹੋ ਜਾਵੇ। ਤੇ ਪਾਤਸ਼ਾਹ ਕਹਿੰਦੇ ਪਰ ਜਦੋਂ ਤੱਕ ਅਸੀਂ ਕਵਾਂਗੇ ਨਾ ਉਦੋਂ ਤੱਕ ਹਟਣਾ ਨਹੀਂ ਹੈ।
ਕਹਿੰਦੇ ਸਤਿਗੁਰਾਂ ਤੋਂ ਆਗਿਆ ਲੈ ਕੇ, ਬਖਸ਼ਿਸ਼ ਲੈ ਕੇ ਉਹ ਕਵੀ ਹੰਸ ਰਾਮ ਕਵਿਤਾ ਗਾਉਣ ਲੱਗ ਪਿਆ। ਤੇ ਸਤਿਗੁਰੂ ਜੀ ਉਹਦੀਆਂ ਕਵਿਤਾ ਸੁਣ ਰਹੇ ਨੇ, ਨਾਲ ਨਾਲ ਕਵਿਤਾ ਸੁਣ ਰਹੇ ਤੇ ਨਾਲ ਨਦਰੋਂ ਨਦਰ ਉਹਨੂੰ ਨਿਹਾਲ ਕਰੀ ਜਾਂਦੇ ਆ। ਤੇ ਇਤਿਹਾਸ ਲਿਖਦਾ ਹੈ ਘੱਟੋ ਘੱਟ 1 ਘੰਟਾ ਉਹ ਕਵਿਤਾ ਬੋਲਦਾ ਰਿਹਾ, ਸਤਿਗੁਰ ਸੁਣਦੇ ਰਹੇ। 1 ਘੰਟਾ ਕਵਿਤਾ ਪੜ੍ਹਦਾ ਰਿਹਾ, ਸਤਿਗੁਰ ਸੁਣਦੇ ਰਹੇ। ਤੇ ਜਿਹੜੇ ਲਾਗੇ ਕਵੀ ਬੈਠੇ ਸੀ ਨਾ, ਆਖਣ ਵੀ ਅੱਜ ਸਤਿਗੁਰਾਂ ਨੇ ਸਾਨੂੰ ਕੋਈ ਨੰਬਰ ਹੀ ਨਹੀਂ ਦਿੱਤਾ, ਸਾਨੂੰ ਤੇ ਹੁਕਮ ਹੀ ਨਹੀਂ ਲਾਇਆ, ਸਾਰਾ ਸਮਾਂ ਜਿਹੜਾ ਇਸ ਕਵੀ ਨੂੰ ਗਰੀਬੜੇ ਜਿਹੇ ਨੂੰ ਦੇ ਦਿੱਤਾ। ਪਰ ਕੌਣ ਜਾਣਦਾ ਸੀ ਅੰਦਰ ਦੀ ਤਾਰ ਨੂੰ, ਅੰਦਰ ਦੇ ਪ੍ਰੇਮ ਨੂੰ, ਕਿ ਉਧਰ ਗਾਉਣ ਵਾਲਾ ਪ੍ਰੇਮ ਚ ਗਾ ਰਿਹਾ ਹੈ ਤੇ ਮੇਰਾ ਸ਼ਹਿਨਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਪ੍ਰੇਮ ਨਾਲ ਉਹਦੀਆਂ ਸਭ ਕਵਿਤਾਵਾਂ ਸਰਵਣ ਕਰ ਰਿਹਾ ਹੈ। ਦੋ ਪੱਖੀ ਪਿਆਰ ਜੁੜਿਆ ਹੋਇਆ, ਸਮਾਂ ਘੰਟਾ ਕਦੋਂ ਨਿਕਲਿਆ ਪਤਾ ਨਹੀਂ ਲੱਗਾ। ਤੇ ਜਦੋਂ ਸਮਾਪਤੀ ਹੋਈ ਨਾ ਸਾਧ ਸੰਗਤ ਜੀਓ, ਪਾਤਸ਼ਾਹ ਕਹਿਣ ਲੱਗੇ, ਭਾਈ ਹੰਸ, ਕਵੀ ਹੰਸ ਰਾਮ ਜੀ, ਸਾਨੂੰ ਬੜਾ ਆਨੰਦ ਆਇਆ ਤੁਹਾਡੀਆਂ ਕਵਿਤਾ ਸੁਣ ਕੇ, ਤੁਸੀਂ ਬੜੇ ਪਿਆਰ ਦੇ ਨਾਲ ਕਵਿਤਾ ਸੁਣਾਈਆਂ। ਸਾਧ ਸੰਗਤ ਜੀ, ਇਸੇ ਕਰਕੇ ਕਹਿੰਦੇ ਆ, ਸਤਿਗੁਰ ਵਾਜਾਂ ਮਾਰ ਕੇ ਕਹਿੰਦੇ ਆ, ਗੁਰੂ ਦੇ ਪਿਆਰਿਆ, ਬਾਣੀ ਪੜ੍ਹ ਤੇ ਪਿਆਰ ਚ ਪੜ੍ਹ, ਪ੍ਰੇਮ ਚ ਪੜ੍ਹ, ਕਾਹਲੀ ਨਾ ਕਰੀਂ। ਕਈ ਵਾਰ ਅਸੀਂ ਸਾਧ ਸੰਗਤ ਜੀਓ ਬਾਣੀ ਜਪਜੀ ਸਾਹਿਬ ਦਾ ਪਾਠ ਕਰਦੇ ਆ, ਮਹਾਂਪੁਰਸ਼ ਕਈਆਂ ਨੂੰ ਕਹਿੰਦੇ ਭਾਈ ਪਾਠ ਕਰਿਆ ਕਰੋ ਜਪਜੀ ਸਾਹਿਬ ਦਾ, ਤੇ ਫਿਰ ਅਸੀਂ ਨਿਪਟਾਉਣ ਦੀ ਗੱਲ ਕਰਦੇ ਕਿ 10, 5, 7 ਮਿੰਟ ਦੇ ਵਿੱਚ ਪਾਠ ਕਰਕੇ ਅਸੀਂ ਉਹ ਲਾਮਾ ਲਾਉਣਾ ਹੈ ਜਿਹੜਾ ਸਾਨੂੰ ਕਿਹਾ ਗਿਆ। ਨਹੀਂ, ਗੁਰਬਾਣੀ ਦਾ ਪਾਠ ਪਿਆਰ ਦੇ ਨਾਲ, ਜਿੰਨੇ ਪ੍ਰੇਮ 'ਚ ਭਿੱਜ ਕੇ ਕਰੋਗੇ, ਭਾਵੇਂ ਥੋੜਾ ਕਰ ਲਓ ਪਰ ਪ੍ਰੇਮ ਦੇ ਵਿੱਚ ਕਰੋ। ਪਾਤਸ਼ਾਹ ਕਹਿੰਦੇ ਤੂੰ ਬੜੇ ਪ੍ਰੇਮ ਦੇ ਨਾਲ ਸਾਨੂੰ ਕਵਿਤਾ ਸੁਣਾਈਆਂ, ਸਾਡਾ ਮਨ ਬੜਾ ਖੁਸ਼ ਹੋ ਗਿਆ। ਤੇ ਪਾਤਸ਼ਾਹ ਜੀ ਸੇਵਾਦਾਰ ਨੂੰ ਕਹਿੰਦੇ ਜਾਓ ਉੱਥੋਂ ਸਭ ਤੋਂ ਸੋਹਣਾ ਹਾਥੀ ਖੋਲ ਕੇ ਲਿਆਓ ਤੇ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਕਹਿੰਦੇ ਹਾਥੀ ਲੈ ਕੇ ਆਓ ਤੇ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਸੇਵਾਦਾਰਾਂ ਨੇ ਗਏ, ਜਾ ਕੇ ਹਾਥੀ ਨੂੰ ਸਜਾਇਆ ਤੇ ਸਾਹਮਣੇ ਲਿਆ ਕੇ ਖਿਲਾਰਤਾ ਕਿ ਪਾਤਸ਼ਾਹ ਆ ਲਓ ਹਾਥੀ ਆ ਗਿਆ। ਪਾਤਸ਼ਾਹ ਕਹਿੰਦੇ ਕਵੀ ਹੰਸ ਰਾਮ ਜੀ, ਅੱਜ ਤੋਂ ਇਹ ਹਾਥੀ ਤੁਹਾਡਾ ਹੋਇਆ। ਮਨ 'ਚ ਚਾਅ ਵੀ ਬੜਾ ਹੈ, ਖੁਸ਼ੀ ਵੀ ਬੜੀ ਹੈ, ਪਰ ਮਨ ਦੇ ਅੰਦਰ ਸੋਚਦਾ ਮਨਾ ਘਰ ਤੇ ਦਾਣੇ ਖਾਣ ਨੂੰ ਨਹੀਂ ਹੈ ਆਪਣੇ, ਤੇ ਏਡਾ ਵੱਡਾ ਹਾਥੀ ਮੈਂ ਕਿੱਥੋਂ ਰਜਾਵਾਂਗਾ।
ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ ਤੁਹਾਡਾ ਦਿੱਤਾ ਹੋਈ ਬਖਸ਼ਿਸ਼, ਤੁਹਾਡੀ ਦਿੱਤੀ ਹੋਈ ਅਸੀਸ ਪ੍ਰਵਾਨ ਹੈ, ਪਰ ਪਾਤਸ਼ਾਹ ਇਸ ਗਰੀਬੜੇ ਸਿੱਖ ਘਰ ਦੇ ਵਿੱਚ ਦੋ ਟਾਈਮ ਦਾ ਪ੍ਰਸ਼ਾਦਾ ਤਿਆਰ ਨਹੀਂ ਹੁੰਦਾ। ਸਤਿਗੁਰੂ ਏਡੇ ਵੱਡੇ ਹਾਥੀ ਨੂੰ ਮੈਂ ਕਿੱਥੋਂ ਪਾਲੂੰਗਾ, ਇਹਨੂੰ ਕਿੱਥੋਂ ਖਵਾਉਂਗਾ? ਤੇ ਸਤਿਗੁਰ ਕਹਿਣ ਲੱਗੇ ਭਾਈ ਖਜ਼ਾਨਚੀ ਨੂੰ, ਆਪਣੇ ਸਿੱਖ ਨੂੰ ਕਹਿੰਦੇ, ਭਾਈ ਅੱਜ ਦੇ ਖਜ਼ਾਨੇ 'ਚ ਕਿੰਨੀ ਕੁ ਮਾਇਆ ਪਈ ਹੈ ਜਿਹੜੀ ਸੰਗਤਾਂ ਵੱਲੋਂ ਭੇਟਾ ਕੀਤੀ ਗਈ ਹੈ? ਪਾਤਸ਼ਾਹ ਕਹਿੰਦੇ ਜਿੰਨੀ ਵੀ ਮਾਇਆ ਪਈ ਹੈ ਸਾਰੀ ਇਕੱਠੀ ਕਰਕੇ ਲੈ ਆਓ ਖਜ਼ਾਨੇ 'ਚੋਂ, ਤੇ ਸਾਰੀ ਮਾਇਆ ਜਿਹੜੀ ਹੈ ਉਹ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਸੇਵਕ ਗਿਆ, ਕਹਿੰਦੇ ਸਾਰੀ ਖਜ਼ਾਨੇ ਚੋਂ ਮਾਇਆ ਇਕੱਠੀ ਕਰਕੇ ਪੰਡ ਬੰਨ੍ਹ ਕੇ ਲਿਆ ਕੇ ਨਾ ਸਤਿਗੁਰਾਂ ਦੇ ਸਨਮੁਖ ਰੱਖਤੀ। ਪਾਤਸ਼ਾਹ ਕਹਿੰਦੇ ਲੈ ਬਈ ਕਵੀ ਹੰਸ ਰਾਮ ਜੀ, ਆ ਫੜ ਮਾਇਆ, ਨਾਲੇ ਆਪ ਛਕੀਂ ਤੇ ਭਾਵੇਂ ਸਾਰੀ ਉਮਰ ਹਾਥੀ ਨੂੰ ਛਕਾਉਂਦਾ ਰਹੀਂ, ਇਹ ਕਦੀ ਮਾਇਆ ਤੇਰੇ ਕੋਲੋਂ ਮੁੱਕਣੀ ਨਹੀਂ ਹੈ, ਤੇਰੇ ਕੋਲੋਂ ਮਾਇਆ ਕਦੇ ਮੁੱਕਣੀ ਨਹੀਂ ਹੈ। ਤੇ ਜਦੋਂ ਸਾਰਾ ਕੁਝ ਹੋ ਗਿਆ ਨਾ, ਹਾਥੀ ਦਾਨ ਚ ਹੋ ਗਿਆ, ਮਾਇਆ ਮਿਲ ਗਈ, ਖੁੱਲੇ ਖਜ਼ਾਨੇ ਮਿਲ ਗਏ, ਤੇ ਫਿਰ ਹੱਥ ਜੋੜ ਕੇ ਫਿਰ ਖਲੋ ਗਿਆ। ਕਹਿੰਦੇ ਪਾਤਸ਼ਾਹ ਤੁਸੀਂ ਬੜੀ ਰਹਿਮਤ ਕੀਤੀ ਇਸ ਗਰੀਬ ਤੇ, ਬੜੀ ਰਹਿਮਤ ਕੀਤੀ ਹੈ, ਇੱਕ ਕਿਰਪਾ ਹੋਰ ਕਰ ਦਿਓ। ਤੇ ਜਿਹੜੇ ਲਾਗੇ ਬੈਠੇ ਸੀ ਨਾ ਸਾਧ ਸੰਗਤ, ਮਨ 'ਚ ਸੋਚਦੇ ਆ ਵੀ ਇੰਨਾ ਕੁਛ ਤੇ ਮਿਲ ਗਿਆ ਸਤਿਗੁਰਾਂ ਕੋਲੋਂ, ਪਰ ਇਹਦੀ ਮੰਗਣ ਦੀ ਜਗਲ ਦੀ ਆਦਤ ਨਹੀਂ ਜਾ ਰਹੀ, ਹਜੇ ਹੋਰ ਪਤਾ ਨਹੀਂ ਇਹਨੇ ਕੀ ਮੰਗਣਾ। ਆਖਣ ਲੱਗਾ, ਪਾਤਸ਼ਾਹ ਹਾਥੀ ਵੀ ਦਿੱਤਾ ਹੋਇਆ ਕਬੂਲ ਹੈ, ਮਾਇਆ ਦਿੱਤੀ ਕਬੂਲ ਹੈ, ਪਰ ਇੱਕ ਕੰਮ ਕਰ ਦਿਓ, ਜਦੋਂ ਤੱਕ ਇਹ ਜੀਵਨ ਰਹੇ ਤੁਹਾਡੇ ਚਰਨਾਂ ਦੇ, ਗੁਰੂ ਨਾਨਕ ਦੇ ਘਰ ਦੇ ਚਰਨਾਂ ਦਾ ਭੌਰਾ ਬਣ ਕੇ ਰਵਾਂ ਮੈਂ। ਮੈਨੂੰ ਗੁਰੂ ਨਾਨਕ ਦੇ ਘਰ ਦੀ ਸਿੱਖੀ ਦੀ ਦਾਤ ਦੇ ਦਿਓ, ਰਹਿਮਤ ਕਰ ਦਿਓ ਮੇਰੇ ਦੇ ਉੱਤੇ। ਤੇ ਸਤਿਗੁਰਾਂ ਨੇ ਪ੍ਰਸੰਨ ਹੋ ਕੇ ਤਰੁੱਠ ਕੇ ਸਾਧ ਸੰਗਤ ਜੀ ਦਾਤ ਦਿੱਤੀ ਹੈ। ਤੇ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ 52 ਕਵੀ ਹੋਏ ਆ ਨਾ, 52 ਕਵੀ, ਉਹਨਾਂ ਕਵੀਆਂ ਦੇ ਵਿੱਚ, ਮੁੱਖ ਕਵੀਆਂ ਦੇ ਵਿੱਚ ਕਵੀ ਹੰਸ ਰਾਮ ਜੀ ਦਾ ਨਾਂ ਜਿਹੜਾ ਚਮਕਦਾ ਹੈ ਸਿਤਾਰਿਆਂ ਵਾਂਗ। ਪਾਤਸ਼ਾਹ ਕਹਿੰਦੇ ਹੁਣ ਇੱਥੇ ਹੀ ਬਸ ਨਹੀਂ ਹੈ, ਹਾਥੀ ਨੂੰ ਸਵਾਰਿਆ ਗਿਆ, ਸਜਾਇਆ ਗਿਆ। ਪਾਤਸ਼ਾਹ ਕਹਿੰਦੇ ਹੁਣ ਚਾਰ ਸਿੰਘ ਜਿਹੜੇ ਆ ਘੋੜੇ ਤੇ ਅੱਗੇ ਨਾਲ ਹੋਵੋ, ਸੋਹਣੇ ਬਸਤਰ ਲਿਆ ਕੇ ਕਵੀ ਹੰਸ ਰਾਮ ਜੀ ਨੂੰ ਪਾਓ, ਤੇ ਕਹਿੰਦੇ ਹਾਥੀ ਤੇ ਚੜਾ ਕੇ ਇਹਨੂੰ ਰਾਜਿਆਂ ਵਾਂਗੂ ਇਹਦੇ ਘਰ ਛੱਡ ਕੇ ਆਓ, ਰਾਜਿਆਂ ਵਾਂਗ।
ਤੇ ਕਹਿੰਦੇ ਜਦੋਂ ਕਵੀ ਹੰਸ ਰਾਮ ਜੀ ਨੂੰ ਸੋਹਣੇ ਬਸਤਰ ਪਵਾ ਕੇ ਹਾਥੀ ਤੇ ਬਿਠਾ ਕੇ ਨਾਲ ਅੱਗੇ ਘੋੜਿਆਂ ਤੇ ਸਿੰਘ ਚੱਲਣ ਲੱਗੇ ਨਾ, ਅੱਖਾਂ ਤੇ ਚੋਂ ਨੀਰ ਵਹਿ ਰਿਹਾ ਤੇ ਆਖਣ ਲੱਗੇ, ਪਾਤਸ਼ਾਹ ਸੁਣਿਆ ਸੀ ਤੂੰ ਗਰੀਬ ਨਵਾਜ ਐ, ਪਰ ਪਾਤਸ਼ਾਹ ਅੱਜ ਇਸ ਗਰੀਬੜੇ ਨੂੰ ਨਵਾਜ ਕੇ ਤੂੰ ਦੱਸ ਦਿੱਤਾ ਹੈ ਕਿ ਤੂੰ ਕਿੱਡਾ ਵੱਡਾ ਗਰੀਬ ਨਵਾਜ ਹੈ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛੱਤਰ ਧਰੇ। ਹੇ ਮੇਰੇ ਮਾਲਕਾ, ਇਦਾਂ ਦੀ ਰਹਿਮਤ ਤੇਰੇ ਤੋਂ ਬਗੈਰ ਕੌਣ ਕਰ ਸਕਦਾ ਹੈ? ਤੂੰ ਐਡਾ ਵੱਡਾ ਗਰੀਬ ਨਵਾਜ ਹੈ ਕਿ ਇਸ ਭਿਖਾਰੀ ਦੇ ਸਿਰ ਤੇ ਤੂੰ ਰਾਜਿਆਂ ਦਾ ਤਾਜ ਦੇ ਦਿੱਤਾ, ਤਾਜ ਰੱਖ ਦਿੱਤਾ ਹੈ। ਜਾ ਕੀ ਛੋਤ ਜਗਤ ਕੋ ਲਾਗੇ ਤਾਂ ਪਰ ਤੁਹੀ ਢਰੈ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਹੇ ਮਾਲਕ ਵਾਹਿਗੁਰੂ, ਮੈਂ ਤੇ ਨੀਵਾਂ ਸਾਂ, ਮੈਨੂੰ ਤੇ ਲੋਕ ਨੀਚ ਕਹਿੰਦੇ ਸੀ, ਗਰੀਬ ਕਹਿੰਦੇ ਸੀ, ਜਿਹਦੀ ਤੇ ਪਰਛਾਵੇਂ ਤੋਂ ਲੋਕ ਡਰਦੇ ਸੀ ਨਾ ਪਾਤਸ਼ਾਹ, ਤੈਨੂੰ ਅੱਜ ਬਾਦਸ਼ਾਹੀ ਬਖਸ਼ ਦਿੱਤੀ ਹੈ, ਤੂੰ ਰਾਜ ਬਖਸ਼ ਦਿੱਤਾ ਹੈ। ਐਸੀਆਂ ਮੇਰੇ ਤੇ ਰਹਿਮਤਾਂ ਕੀਤੀਆਂ। ਨੀਚੇ ਊਚ ਕਰੇ ਮੇਰਾ ਗੋਬਿੰਦ, ਮੇਰਾ ਵਾਹਿਗੁਰੂ, ਮੇਰਾ ਗੋਬਿੰਦ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਹੀ ਹੈ ਜਿਹੜਾ ਨੀਵਿਆਂ ਨੂੰ ਇੰਨਾ ਉੱਚਾ ਕਰ ਸਕਦਾ ਹੈ। ਤੇ ਸਤਿਗੁਰ ਰਹਿਮਤ ਕਰਨ ਉਹ ਕਿਸੇ ਕੋਲੋਂ ਡਰਦਾ ਨਹੀਂ, ਕਿਸੇ ਦੀ ਪਰਵਾਹ ਨਹੀਂ ਕਰਦਾ, ਨੀਚੋਂ ਉੱਚ ਕਰਨ ਲੱਗਾ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਪਾਤਸ਼ਾਹ ਕਹਿੰਦੇ ਉਹ ਭਿਖਾਰੀਆਂ ਤੋਂ ਰਾਜ ਕਰਾ ਦਿੰਦਾ ਜੇ, ਤੇ ਜਿਹੜਾ ਮਾਣ ਦੇ ਵਿੱਚ ਹੰਕਾਰ ਵਿੱਚ ਰਹਿੰਦਾ ਹੈ, ਕਹਿੰਦੇ ਉਸ ਰਾਜੇ ਨੂੰ ਭਿਖਾਰੀ ਵੀ ਬਣਾ ਦਿੰਦਾ ਜੇ ਇੱਕ ਛਣ ਵਿੱਚ। ਐਸਾ ਮੇਰਾ ਸਤਿਗੁਰ, ਐਸਾ ਮੇਰਾ ਮਾਲਕ, ਐਸਾ ਮੇਰਾ ਵਾਹਿਗੁਰੂ। ਤੇ ਕਹਿੰਦੇ ਜਦੋਂ ਹੰਸ ਰਾਮ ਜੀ ਹਾਥੀ ਤੇ ਚੜ੍ਹ ਕੇ ਜਾ ਰਹੇ ਨੇ, ਨਾਲ ਅੱਗੇ ਘੋੜਿਆਂ ਤੇ ਸਿੱਖ ਨੇ, ਤੇ ਕਹਿੰਦੇ ਜਦੋਂ ਕਟੌਚ ਰਿਆਸਤ ਦੇ ਵਿੱਚ ਪ੍ਰਵੇਸ਼ ਕੀਤਾ ਨਾ, ਫਿਰ ਉੱਥੋਂ ਦਾ ਰਾਜਾ ਜਿਹੜਾ ਕਿਰਪਾਲ ਚੰਦ ਕਟੌਚੀਆ, ਕਹਿੰਦੇ ਉਹ ਸ਼ਿਕਾਰ ਤੇ ਨਿਕਲਿਆ ਤੇ ਦੂਰੋਂ ਦੇਖਦਾ ਕੀ ਹੈ ਕਿ ਕੋਈ ਹਾਥੀ ਤੇ ਚੜ੍ਹ ਕੇ ਕੋਈ ਮਹਾਰਾਜਾ ਆ ਰਿਹਾ ਹੈ ਦੂਜੀ ਰਿਆਸਤ ਦਾ। ਆਪਣੇ ਸੇਵਕਾਂ ਨੂੰ ਕਹਿੰਦਾ ਭਾਈ ਜਾਓ ਰੋਕ ਕੇ ਪੁੱਛੋ ਇਹ ਕਿਹੜੀ ਰਿਆਸਤ ਦੇ ਮਹਾਰਾਜੇ ਆ ਰਹੇ ਨੇ। ਕਹਿੰਦੇ ਕੋਲ ਲੈ ਕੇ ਗਿਆ ਆਪਣਾ ਸੈਨਿਕਾਂ ਦਾ ਦਲ, ਘੋੜੇ ਤੇ ਸਵਾਰ ਹੋ ਕੇ ਪੁੱਛਿਆ ਸਿੱਖਾਂ ਨੂੰ, ਭਾਈ ਇਹ ਕਿਹੜੀ ਰਿਆਸਤ ਦਾ ਰਾਜਾ ਏ? ਤੇ ਕਹਿੰਦੇ ਫਿਰ ਕਵੀ ਹੰਸ ਰਾਮ ਜੀ ਨਾ ਹਾਥੀ ਤੇ ਬੋਲੇ ਬੈਠੇ ਹੋਏ ਕਹਿਣ ਲੱਗੇ ਹੱਥ ਜੋੜ ਕੇ, ਰਾਜਨ ਮੈਂ ਕੋਈ ਰਾਜਾ ਨਹੀਂ ਆ, ਮੈਂ ਤੇ ਤੇਰੀ ਰਿਆਸਤ ਦਾ ਇੱਕ ਛੋਟਾ ਜਿਹਾ ਭਿਖਾਰੀ ਸਾਂ, ਜਿਹਦੇ ਘਰ ਵਿੱਚ ਇੱਕ ਟਾਈਮ ਦਾ ਪ੍ਰਸ਼ਾਦਾ ਵੀ ਨਹੀਂ ਸੀ ਪੱਕਦਾ, ਪਰ ਗੁਰੂ ਨਾਨਕ ਦੇ ਘਰ ਨੇ ਮੇਰੇ ਤੇ ਇੰਨੀ ਕਿਰਪਾ ਕਰਤੀ ਹੈ, ਇਸ ਭਿਖਾਰੀ ਨੂੰ ਅੱਜ ਰਾਜਾ ਬਣਾ ਦਿੱਤਾ ਹੈ। ਮੈਂ ਆਇਆ ਭਿਖਾਰੀ ਬਣ ਕੇ ਸਾਂ ਗੁਰੂ ਨਾਨਕ ਦੇ ਘਰ, ਪਰ ਗੁਰੂ ਨਾਨਕ ਨੇ ਅੱਜ ਮੈਨੂੰ ਰਾਜਾ ਬਣਾ ਕੇ ਹਾਥੀ ਤੇ ਚੜ੍ਹਾ ਕੇ ਤੋਰਿਆ। ਇਹ ਮੇਰੇ ਗੁਰੂ ਨਾਨਕ, ਮੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਬਿਰਦ ਹੈ, ਇਹ ਉਹਦੀ ਰਹਿਮਤ ਹੈ, ਉਹਦੀ ਕਿਰਪਾ ਹੈ। ਸਾਧ ਸੰਗਤ ਜੀਓ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਮੇਰੇ ਗੁਰੂ ਨਾਨਕ, ਮੇਰੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਇਹ ਬਿਰਦ ਹੈ ਕਿ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਆਉਂਦਾ ਹੈ, ਭਾਵਨਾ ਦੇ ਨਾਲ ਆ ਕੇ ਬਾਣੀ ਪੜ੍ਹਦਾ ਹੈ, ਗੁਰੂ ਕੇ ਬਚਨ ਸੁਣਦਾ ਹੈ, ਸਾਧ ਸੰਗਤ ਜੀਓ, ਗੁਰੂ ਉਹਨੂੰ ਗਲ ਦੇ ਨਾਲ ਲਾਉਂਦਾ ਹੈ।